ਕਿ ਆ ਇਵਨਕੇ ਸਕੂਲਾਂ ਦੇ ਟੀਚਰ ਜਿਹੜੇ ਬੱਚਿਆਂ ਨੂੰ ੱੱਕੇ ਨਾਲ ਪੜਾਈ ਕਰਾ ਰਹੇ ਆ ੱੱਕੇ ਨਾਲ ਉਹਨਾਂ ਨੂੰ ਫੋਰਸ ਕਰ ਰਹੇ ਆ ਕਿ ਤੁਸੀਂ ਕੁੜੀ ਨੂੰ ਕਹਿ ਰਿਹਾ ਤੂੰ ਮਹਿਸੂਸ ਕਰ ਮੈਂ ਮੁੰਡਾ ਵਾਂ ਮੁੰਡੇ ਨੂੰ ਕਹਿ ਰਿਹਾ ਤੂੰ ਮਹਿਸੂਸ ਕਰ ਮੈਂ ਕੁੜੀ ਆ ਕੁੜੀ ਦਾ ਕਿ ਲੱਗਦਾ ਹਨਾ ਜਿਹੜੀ ਅੱਗ ਹੈ ਜਿਹੜੀ ਇਹ ਅੱਗ ਹੈ ਸਾਡੇ ਭਾਈਚਾਰੇ ਤੱਕ ਵੀ ਪਹੁੰਚੀ ਹੈ ਇਹਦਾ ਸੇਕ ਬਿਲਕੁਲ ਭਾਜੀ ਪਹੁੰਚੀ ਆ ਜੀ ਮੇਰੇ ਬੱਚੇ ਪੜਦੇ ਐ ਇੱਥੇ ਮੇਰੇ ਫਰੈਂਡਸ ਦੇ ਬੱਚੇ ਸਕੂਲਾਂ 'ਚ ਪੜਦੇ ਆ ਉਹ ਦੱਸਦੇ ਆ ਵੀ ਹਾਨੂੰ ਉੱਥੇ ਟੀਚਰ ਆ ਕੇ ਕਿੰਨਾ ਫੜਨਾ ਗੱਲਾਂ ਕਰਦੇ ਆ ਕਿੱਦਾਂ ਮਤਲਬ ਇਵਨ ਕਿ ਉਹ ਫੋਰਸ ਕਰ ਰਹੇ ਆ ਵੀ ਤੁਸੀਂ ਮਹਿਸੂਸ ਕਰੋ ਮੁੰਡੇ ਨੂੰ ਤੂੰ ਕੁੜੀ ਹੈ ਹਨਾ ਮਲੇਆਮ ਇੱਥੇ ਆਪਣੇ ਪੰਜਾਬੀ ਭਾਈਚਾਰੇ ਮਲੇਆਮ ਇੰਡੀਆ ਸਭ ਨੂੰ ਮਲੇਆ ਵਾ ਵੀ ਸਾਡਾ ਫਿਊਚਰ ਇੱਥੇ ਇਹਨਾਂ ਨੇ ਤੈਅ ਕਰਨਾ ਗੋਰਿਆਂ ਨੇ ਤੇ ਸਾਡੇ ਉਹ ਫਿਊਚਰ ਨਾਲ ਸਾਡੇ ਬੱਚਿਆਂ ਨਾਲ ਉਹ ਖਿਲਵਾੜ ਕਰ ਰਹੇ ਆ ਟੱਕੇ ਨਾਲ ਠੀਕ ਲਾਏ ਸਾਡੇ ਹੁਣ ਟੱਕੇ ਨਾਲ ਸਾਨੂੰ ਐਲਜੀ ਬੀਡੀ ਵਾਲੇ ਪਾਸੇ ਧੱਕ ਰਹੇ ਆ ਸਾਡੀਆਂ ਸਕੂਲਾਂ ਵਿੱਚ ਸਾਡੀ ਗਿਣਤੀ ਬੱਚਿਆਂ ਜ਼ਿਆਦਾ ਤੇ ਪੜਾਹਣ ਨੂੰ ਇਟਾਲੀਅਨ ਦੇ ਰਹੇ ਆ ਜਾਂ ਜਰ ਨਹੀਂ ਪੜਾ ਰਹੇ ਆ ਪੰਜਾਬੀ ਨਹੀਂ ਪੜਾ ਰਹੇ ਆ ਹੋਰ ਤੇ ਵੈਸੇ ਮੈਨੂੰ ਇਹ ਗੱਲ ਕਹਿਣ ਚ ਇਹ ਕਿ ਨਹੀਂ ਆ ਗਈ ਕਿ ਆਈ ਵਿਲ ਇਵਨ ਕਿ ਮੈਂ ਕਈ ਇਥੇ ਔਰੀਜਿਨਲ ਮਿਲਿਆ ਹਾਂ ਸਭ ਤੋਂ ਵੱਡਾ ਮੁੱਦਾ ਅੱਜ ਨਾਲ ਪਿਆਵਾ ਐਲਜੀਬੀਟੀਕਯੂਏ ਦਾ ਇਥੇ ਬਿਹਾਈਂਡ ਰੀਜ਼ਨ ਕੀ ਹੈ ਜਦ ਪੇਰੈਂਟਸ ਖੁਸ਼ ਨਹੀਂ ਸਮਾਜ ਖੁਸ਼ ਨਹੀਂ ਧਰਮ ਇਸ ਨੂੰ ਬਹੁਤ ਜ਼ਿਆਦਾ ਗਲਤ ਮੰਨਦਾ ਕਿ ਸਾਡੇ ਧਰਮ ਅਨੁਸਾਰੀ ਵੀ ਨਹੀਂ ਹੈ ਫਿਰ ਅਸੀਂ ਇਹ ਕੀਵੇਂ ਕਹਿ ਰਹੇ ਨੇ ਵੀ ਸਾਡੇ ਕੋਲ ਤਾਂ ਫ੍ਰੀਡਮ ਹੈ ਜੀ ਹਾਂ ਜੀ ਫ੍ਰੀਡਮ ਇਥੇ ਇੰਨਾ ਕੀ ਆ ਕਿ ਤੁਸੀਂ ਜੌਬ ਕਰ ਸਕਦੇ ਆ ਟੈਕਸਪਲੇក ਆ ਸਕਦੇ ਆ ਆਪਣਾ ਮਜਾ ਨਾ ਖਾ ਪੀ ਸਕਦੇ ਆ ਤੁਹਾਡੀਆਂ ਆਪਣੀਆਂ ਬਾਉਂਡਰੀ ਦੇ ਵਿੱਚ ਰਹਿ ਕੇ ਤੁਸੀਂ ਆਪਣਾ ਇੰਜੋਏ ਕਰ ਸਕਦੇ ਆ ਇਹਨਾਂ ਨੇ ਇਹਨਾਂ ਨੇ ਉਹ ਜਿਹੜੀ ਜਾਦੀ ਕਹਿ ਰਿਆ ਨਾ ਉਦੋਂ ਸ਼ਰਿਆਮ ਇੱਕ ਪੀਸਫੁਲ ਪ੍ਰੋਟੈਸਟ ਕਰਦੇ ਉੱਥੇ ਪਬਲਿਕਸ ਨੂੰ ਇਹਨਾਂ ਨੇ ਪੈਰਟ ਗੰਦੇ ਉੱਥੇ ਫਾਇਰ ਕੀਤੇ ਆ ਲੋਕ ਕਿਸ ਦੀ ਅੱਖ ਘਰਤੀ ਆ ਕਿਸ ਦਾ ਗੋਡਾ ਭੰਤਾ ਕਿਸ ਦਾ ਇਹ ਤਾਂ ਇਹ ਤਾਂ ਅਸੀਂ ਸੋਚਦੇ ਹੁੰਦੇ ਸੀ ਸਾਡੇ ਮੁਲਕ ਦੇ ਪੁਲਿਸੀਏ ਕਰਦੇ ਆ ਕਿ ਉੱਥੇ ਵੀ ਇਹ ਸਾਰਾ ਕੁਝ ਹੁੰਦਾ ਇਦਾਂ ਭਾਜੀ ਸਾਰਾ ਕੁਝ ਸੇਮ ਹੀ ਆ ਮਤ ਸਿੰਪਲ ਜੀ ਗੱਲ ਇਹ ਆ ਕਿ ਜਦੋਂ ਅਸੀਂ ਆਪਣੀ ਹੱਥ ਟੱਪ ਗਏ ਸਰਕਾਰ ਨਾਲ ਗੱਲ ਕੀਤੀ ਤੇ ਸਾਨੂੰ ਇਹੋ ਕੁਝ ਹੋਣਾ ਵਾ ਤੁਸੀਂ ਹੋਰ ਸਾਲ ਦੋਸਰ ਖੜ ਦੇ ਵੇਖੋ ਅੱਗੇ ਕੀ ਡਰਾਮਾ ਹੋਣਾ ਇਹਨਾਂ ਦਾ ਬਹੁਤ ਕੁਝ ਚੱਲਣ ਲੱਗ ਗਿਆ ਉਹ ਆਪਣਾ ਦੀਪ ਸਿੱਧੂ ਕਰਦਾ ਨਾ ਗੱਲ ਨਿਊ ਆਲਡਰ ਦੀ ਇਹ ਸਾਰਾ ਉਸੇ ਦਾ ਫਾੜਿਆ ਭਾਜੀ ਵੀ ਸਾਡੇ ਬੱਚਿਆਂ ਨੂੰ ਗੁਰਸਿੱਖ ਬੱਚਿਆਂ ਨੂੰ ਵੀ ਕਕਾਰ ਪੈਣ ਜਾਂ ਦਸਤਾਰਾਂ ਦੇ ਉੱਤੇ ਵੀ ਥੋੜੀ ਜਿਹੀ ਪ੍ਰੋਬਲਮ ਆਦੀ ਹੈ ਕੀ ਉਹ ਪ੍ਰੋਬਲਮ ਸੋਲਵ ਹੋਈ ਕਿ ਨਹੀਂ ਸੇਪਰੇ ਉੱਥੇ ਬੱਚੇ ਜੋ ਖੇਡਦੇ ਗਏ ਨੇ ਵੇਖ ਲਈ ਨਹੀਂ ਕਰਪਾਨ ਪਾਈ ਹੈ ਨਾ ਪ੍ਰਿੰਸੀਪਲ ਨੇ ਸਾਨੂੰ ਸੱਦ ਲਿਆ ਅਸੀਂ ਪ੍ਰਿੰਸੀਪਲ ਨੂੰ ਐਕਸਪਲੇਨ ਕੀਤਾ ਵੀ ਸਾਡਾ ਇਹ ਧਰਮ ਹੈ ਅਸੀਂ ਬੱਚੇ ਨੇ ਇੱਕ ਵਾਰੀ ਅਮਰਤ ਦੇ ਸ਼ਾਕ ਲਿਆ ਤੇ ਉਹ ਮੁੜ ਕੇ ਕਰਪਾਨ ਨਹੀਂ ਲਾਊਗਾ ਹੈ ਨਾ ਜਾਂ ਉਹ ਅਮਰਤ ਦੇ ਭਾਂ ਕਰੂਗਾ ਤੇ ਉਹਦੇ ਵਾਸਤੇ ਉਹ ਮਰਨੇ ਆ ਕਿਉਂਕਿ ਸਾਡੇ ਇਹ ਦੂਜੀ ਅਥਾਰਟੀ ਨਹੀਂ ਹੈ ਕਿ ਵੀ ਇੱਕ ਵਾਰੀ ਸ਼ਾਕ ਲਿਆ ਮੁੜ ਕੇ ਉਹ ਅਮਰਤ ਨਹੀਂ ਭਾਂਗ ਹੋ ਸਕਦਾ ਮੁੜ ਕੇ ਅਸੀਂ ਵਾਤੋ ਆਪਸ਼ਨ ਕਿ ਸਕੂਲ ਨੂੰ ਬਚਾਣਾ ਲਾਗੇ ਆਪਣਾ ਫਿਰ ਉਹ ਇਸ ਗੱਲ ਤੇ ਮਨੇ ਕਿ ਚਲੋ ਕੋਈ ਗੱਲ ਨਹੀਂ ਤੁਸੀਂ ਅੰਦਰ ਚੋਰੀ ਪਾ ਲਿਆ ਕਰੋ ਮਤਲਬ ਸਹੀ ਹੈ ਇਹ ਕਹਵਰ ਆਸਟ੍ਰੇਲੀਆ ਦੀ ਧਰਤੀ ਤੋਂ ਆंदे ਵੀ ਇੱਥੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਿਹੜੇ ਬਾਣੀ ਦੀ ਬੇਤ ਵੀ ਹੁੰਦੀ ਆ ਈਵਨ ਕਿ ਉਹਨਾਂ ਇਹਨਾਂ ਦੱਸਦਾ ਵੀ ਹਾਂ ਉਹ 20 ਸਾਲ ਦਾ ਸੀ ਤੇ ਫਲਾਣਾ ਫਲਾਣਾ ਹੈ ਪਰ ਇਹ ਦੱਸਿਆ ਨਹੀਂ ਕੌਣ ਸੀ ਕਿੰਨੇ ਕਰਵਾਇਆ ਵਾ ਅਸਲ ਚ ਮਸਲਾ ਇਹ ਵੀ ਕਰਵਾਇਆ ਕਿੰਨੇ ਆ ਮੈਂ ਤਾਂ ਸਿੱਧੀ ਬਲੰਟਲੀ ਗੱਲ ਮੈਨੂੰ ਕਹਿਂ ਚ ਕੋਈ ਹਜ ਨਹੀਂ ਆ ਭਾਵੇਂ ਮੈਂ ਕੱਲ ਨੂੰ ਐਮਪੀ ਬਣ ਜਾਂ ਭਾਵੇਂ ਮੈਂ ਮੁੱਖ ਮੰਤਰੀ ਬਣ ਜਾਂ ਭਾਵੇਂ ਪ੍ਰਧਾਨ ਮੰਤਰੀ ਬਣ ਜਾਂ ਇੱਥੇ ਜਿਹੜੀਆਂ ਉਹ ਪਾਵਰਾਂ ਕੰਮ ਕਰ ਰਹੀਆਂ ਵਾ ਨਾ ਉਹਨਾਂ ਦਾ ਕੋਈ ਕੁਝ ਨਹੀਂ ਵਾਰ ਸਕਦਾ ਉਹ ਕਿਹੜੀਆਂ ਪਾਵਰਾਂ ਨੇ ਉਹ ਹੁਣ ਤੁਹਾਨੂੰ ਪਤਾ ਹੈ ਜਿਹੜੇ ਵੀ ਆਪਣੇ ਜਿਹੜੇ ਦੁਨੀਆ ਚਲਾਉਂਦੇ ਜਿਹੜੇ ਆਪਾਂ ਕਹਿੰਦੇ ਨਾ ਵੀ ਫਲਾਨੀ ਕੰਟਰੀ ਦੇ ਇੰਨਾ ਕਰਜ਼ਾ ਵਾ ਫਲਾਨੀ ਕੰਟਰੀ ਦੇ ਇੰਨਾ ਕਰਜ਼ਾ ਵਾ ਉਹ ਕਿਹੜੇ ਬੰਦੇ ਜਿਹਨਾਂ ਨੇ ਕਰਜ਼ਾ ਵਾ ਕੋਈ ਬਾਦਲ ਦੇ ਖਿਲਾਫ ਬੋਲਦੇ ਸੀ ਪਾਰਟੀ ਬਾਹਰ ਕੱਢ ਦਿੰਦੇ ਸੀ ਕੋਈ ਕੈਪਟਨ ਖਿਲਾਫ ਬੋਲਦੇ ਉਹਨੂੰ ਪਾਰਟੀ ਬਾਹਰ ਕੱਢ ਦਿੰਦੇ ਸੀ ਭਗਵੰਤ ਮਾਨ ਦੇ ਖਿਲਾਫ ਬੋਲਿਆ ਸੁਚੇਤ ਸਿੰਘ ਛੋਟੇਪੁਰ ਵਾਲੇ ਬਾਹਰ ਕੱਢਦੇ ਪਾਰਟੀ ਜਿਓ ਇੱਥੇ ਸੇਮ ਹੀ ਆ ਇਹ ਡੈਮੋਕ੍ਰ ਇਹ ਫਿਰ ਇਹ ਇੰਨਾ ਕੁਛ ਹੈ ਫਿਰ ਸਾਡੇ ਪੰਜਾਬੀ ਫਿਰ ਇੰਨੇ ਨੇ ਪੈਸਾ ਲਾ ਕੇ ਬਾਹਰ ਨੂੰ ਕਿਉਂ ਭਜਦੇ ਆ ਜੀ ਤੇ ਹੁਣ ਜਿਹੜਾ ਉੱਥੇ ਜਿਹੜੇ ਹਾਲਾਤ ਉੱਥੇ ਬਣੇ ਪਏ ਆ ਅਸੀਂ ਸੋਚਦੇ ਆ ਵੀ ਸ਼ਾਇਦ ਇੱਥੇ ਆ ਕੇ ਸਾਡਾ ਵਧੀਆ ਵਾ ਲੋਡ ਹੋੜੇ ਸ਼ ਵਧੀਆ ਵਾ ਅਸੀਂ ਵਧੀਆ ਕਮਾਈ ਕੀਤੀ ਆ ਐਸਟੈਬਲਿਸ਼ ਹੋਏ ਆ ਪੈਸੇ ਕਮਾਏ ਆ ਪਰ ਜਿਹੜੇ ਜਿਹੜੀ ਅਸੀਂ ਬਕਾਨੀ ਕੰਟਰੀ ਚ ਆ ਕੇ ਰਹਿ ਰਹੇ ਆ ਨਾ ਅਸਲ ਚਾਨੂੰ ਸੁਣਨੀ ਤਾਂ ਉਹਨਾਂ ਦੀ ਪੜਣੀ ਆ ਤੁਸੀਂ ਵੀ ਇਸ ਗੱਲ ਤੇ ਧਾਰਨੀ ਹੈਗੇ ਹੋ ਵੀ ਸਾਡਾ ਵੀ ਆਪਣਾ ਮੂਲਕ ਆਪਣਾ ਦੇਸ਼ ਹੋਣਾ ਚਾਹੀਦਾ ਭਾਜੀ ਮੈਂ ਅੱਗੇ ਸ਼ੁਰੂ ਤੇ ਮੈਂ ਇਲੈਕਸ਼ਨ ਤੇ ਹੁਣ ਮੈਂ ਦੀ ਸ਼ੁਰੂ ਤੋਂ ਹੀ ਆਪਣਾ ਰਾਜ ਚਾਹੀਦਾ ਵਾ ਮੈਂ ਇਹੀ ਬੇਨਤੀ ਕਰੂੰਗਾ ਕਿ ਜਿੰਨੇ ਜੋ ਭਾਵੇਂ ਤੁਹਾਡੇ ਨਾਲ ਖੜਾ ਵਾ ਤੇ ਮੇਰਾ ਸਾਥ ਦਿਓ ਤੇ ਆਪਾਂ ਰਲ ਮਿਲ ਕੇ ਇਹਨੂੰ ਕੋੜ ਦੇ ਵਿੱਚ ਨਿਕਲੀ ਆਪਾਂ ਮੈਂ ਹਰਪਾਲ ਸਿੰਘ ਸੁਨਾਮ ਆਪਜੀ ਦਾ ਸਵਾਗਤ ਕਰਦਾ ਹਾਂ ਅਸੀਂ ਜਦੋਂ ਵਿਦੇਸ਼ਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਪੰਜਾਬੀਆਂ ਨੇ ਸਾਬਤ ਸੂਰਤ ਸਿੰਘਾ ਨੇ ਬਹੁਤ ਰਕੀਆਂ ਕੀਤੀਆਂ ਝੰਡੇ ਗੱਡੇ ਕਾਮਯਾਬੀ ਦੇ ਉਹਨਾਂ ਹੀ ਕਾਮਯਾਬੀਆਂ ਦਾ ਇੱਕ ਮੀਲ ਪੱਥਰ ਗੱਡਣ ਜਾ ਰਹੇ ਨੇ ਭਾਈ ਮਨਦੀਪ ਸਿੰਘ ਜੀ ਖਾਲਸਾ ਆਸਟ੍ਰੇਲੀਆ ਦੀ ਧਰਤੀ ਉੱਤੇ ਇਲੈਕਸ਼ਨ ਲੜਨ ਜਾ ਰਹੇ ਨੇ ਆਪਾਂ ਉਸ ਦੀ ਬਾਬਤ ਗੱਲਬਾਤ ਕਰਾਂਗੇ ਉਹ ਕਿਹੜੇ ਕਿਹੜੇ ਮੁੱਦੇ ਨੇ ਉਹ ਇਲੈਕਸ਼ਨ ਕਿਸ ਤਰ੍ਹਾਂ ਦੀ ਹੈ ਸਾਰਾ ਕੁਝ ਗੱਲਬਾਤ ਕਰਦੇ ਹਾਂ ਪਹਿਲੇ ਕਰਦੇ ਹਾਂ ਸਵਾਗਤ ਭਾਈ ਸਾਹਿਬ ਜੀ ਪੰਜਾਬੀ ਲੋਕ ਚ ਤੁਹਾਡਾ ਸਵਾਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਸਾਇਗੁਰ ਜੀ ਕੀ ਫਤਿਹਰ ਬਾਲਵਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਤੁਹਾਡਾ ਵੀ ਜੀ ਸਭ ਤੋਂ ਪਹਿਲੇ ਤਾਂ ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਉਹ ਜਿਹੜਾ ਤੁਸੀਂ ਇਲੈਕਸ਼ਨ ਲੜਨ ਜਾ ਰਹੇ ਉਹਦੇ ਬਾਰੇ ਦੱਸੋਗੇ ਕਿ ਉਹ ਹੈ ਕਿ ਕਿਸ ਲੈਵਲ ਦਾ ਪੈਸਾ ਵੇ ਇਲੈਕਸ਼ਨ ਹੈਗੇ ਨੇ ਇੱਥੇ ਮੈਲਬਨ ਦੇ ਵਿੱਚ ਮੈਲਟਨ ਕਾਉਂਸਲ ਪੈਂਦੀ ਹੈ ਇੱਕ ਉਹਦੇ ਵਿੱਚ ਹੈਗੀ ਆਪਣੀ ਜੈਕੋਬ ਵਾਰਡ ਜੀ ਇਹਦੇ ਟੋਟਲ 10 ਵਾਰਡਾ ਆਪਣੇ ਹਨ ਇਹ ਕਾਉਂਸਲ ਵਿੱਚ ਤੇ લાલો ਮੇਰੇ ਸਜੈ ਕੁਡਾਈ ਆ ਵੜਾਈ ਹੈ ਨਾ ਜੀ ਤੇ ਇਹਦੇ ਚਾਰਸ ਬਰ ਪੈਂਦੇ ਆ ਐਂਟਰੀ ਬੋਨੀ ਬਰੁੱਕ ਫ੍ਰੀਜ਼ਰ ਇਸ ਡੀਨ ਸਾਈਡ ਇਹ ਚਾਰਸ ਬਰ ਦਾ ਇਹ ਆਲਮੋਸਟ 4 14000 ਵੋਟ ਆ ਜੀ ਤੇ ਇਹਦੇ ਆਪਣਾ ਭਾਈਚਾਰਾ ਪੰਜਾਬੀ ਭਾਈਚਾਰਾ ਕਿੰਨਾ ਕੋਇਆ ਜੀ ਅ 2021 22 ਦੇ ਜਦੋਂ ਡਾਟ ਲਾਈ ਆ ਆਪਣਾ ਜੋ ਪੁਰਾਣੀ ਇਲੈਕਸ਼ਨ ਹੋਈ ਆ ਉਦੋਂ ਆਪਣੇ ਇੱਥੇ ਆਲਮੋਸਟ 60% ਲੱਗੇ ਸੀ ਇਹਦਾ ਨਾ ਜੇ ਹੁਣ ਵਧ ਗਿਆ ਆਪਣੇ ਹਾਂਜੀ ਤੇ ਇਹ ਜਿਹੜੇ ਇਲੈਕਸ਼ਨ ਦੇ ਵਿੱਚ ਪਾਰਟਿਸਪੇਟ ਜਿਨ੍ਹਾਂ ਨੇ ਵੋਟਾਂ ਪਾਣੀਆਂ ਹੁਣ ਉਹ ਕੌਣ ਹੈ ਇੱਥੋਂ ਦੇ ਪਰਮਨੈਂਟ ਰੈਜ਼ੀਡੈਂਟ ਚਾਹੀਦੇ ਹੁੰਦੇ ਆ ਜਾਂ ਫਿਰ ਉਹ ਸਿਟੀਜ਼ਨ ਚਾਹੀਦੇ ਆ ਭਾਵੇਂ ਸਿਟੀਜ਼ਨ ਦੇ ਪਾ ਸਕਦਾ ਵਾ ਪਲੱਸ ਜਿਹੜਾ ਵੀ ਬੰਦਾ ਇੱਥੇ ਕੰਟਰੀ ਦੇ ਵਿੱਚ ਘਰ ਔਨ ਕਰਦਾ ਵਾ ਤੇ ਆਪਣੇ ਕਾਉਂਸਲ ਰੇਟ ਭੇ ਕਰਦਾ ਵਾ ਉਹ ਵੋਟ ਦਾ ਪਾਉਣ ਦਾ ਹੱਕ ਪੈ ਰਿਹਾ ਹੈ ਇੱਥੇ ਜੀ ਜੀ ਹਾਂਜੀ ਜਿਹੜੇ ਤੁਹਾਡਾ ਜਿਵੇਂ ਜੈਕਪੁਟ ਦੀ ਤੁਸੀਂ ਗੱਲ ਕੀਤੀ ਹੈ ਤਾਂ ਇਸ ਤੇ ਮੁੱਦੇ ਕਿਹੜੇ-ਕਿਹੜੇ ਨੇ ਆਧਾਰ ਤੇ ਤੁਸੀਂ ਇਹ ਇਲੈਕਸ਼ਨ ਲੜ ਰਹੇ ਹੋ ਜੀ ਭਾਈ ਸਾਹਿਬ ਮੁੱਦੇ ਤੇ ਬਹੁਤ ਸਾਰੇ ਨੇ ਜਿਵੇਂ ਕਿ ਸਾਡੇ ਇੱਥੇ ਲੀਕ ਸਟ੍ਰੀਟ ਦੇ ਲਾਈਟਾਂ ਦਾ ਮੁੱਦਾ ਹੋ ਗਿਆ ਨਾ ਉੱਥੇ ਇੰਟਰਸੈਕਸ਼ਨ ਨਹੀਂ ਹੈਗਾ ਲਾਈਟਾਂ ਨਹੀਂ ਹੈਗਾ ਉੱਥੇ ਐਵਰੀ ਵੀਕ ਦੋ ਐਕਸੀਡੈਂਟ ਹੁੰਦੇ ਆ ਅਨਾ ਪਲਾਸ ਟੇਲਰ ਸਟ੍ਰੀਟ ਸਾਡੇ ਇੱਥੇ ਹੈਗਾ ਇੱਕ ਉਹ ਸਿੰਗਲ ਰੋੜ ਆ ਸਵੇਰੇ ਟ੍ਰੈਫਿਕ ਲੱਗੀ ਹੁੰਦੀ ਆ ਇਹਦੇ ਡੀਨ ਸਾਈਡ ਆ ਜਿਹੜਾ ਸਿੰਪਲ ਰੋੜ ਹੈਗਾ ਵਾ ਉੱਥੇ ਟ੍ਰੈਫਿਕ ਜਾਮ ਹੋ ਜਾਂਦੀ ਸਕੂਲ ਜਾਣ ਵੇਲੇ ਹੈ ਨਾ ਸਵੇਰੇ ਤੇ ਪਲਾਸੇ ਇਥੇ ਪਾਰਕਾਂ ਦੇ ਮੁੱਦੇ ਹੈਗੇ ਆ ਮਤਲਬ ਇਲੀਗਲ ਡੰਪਿੰਗ ਕਰਦੇ ਆ ਲੋਕ ਹਨਾ ਮਤਲਬ ਢੇਰ ਲੱਗੇ ਵੀ ਮਿੱਟੀ ਦੇ ਪਲਾਟਾਂ ਖਾਲੀ ਪਲਾਟਾਂ ਉਹ ਜਿਹਦੇ ਮੁਰਗੇ ਪਲਾਟ ਹੈ ਉਹ ਮੁਰਗੇ ਰੋਂਦਾ ਵੀ ਮੈਂ 5-5 10 ਹਜ਼ਾਰ ਰੁਪਏ ਲਾ ਕੇ ਚਕਾਉਂਦਾ ਮਿੱਟੀ ਮੁਰਗੇ ਇਹੋ ਜੀ ਤੁਹਾਡੇ ਅਧਿਕਾਰ ਖੇਤਰ ਦੇ ਵਿੱਚ ਆਏਗਾ ਵੀ ਤੁਸੀਂ ਇਹ ਸਾਰੇ ਮੁੱਦੇ ਹੱਲ ਕਰ ਸਕੋ ਸਾਡੇ ਅਧਿਕਾਰ ਖੇਤਰ ਵਿੱਚ ਜਿਹੜੀ ਆ ਇਲੀਗਲ ਡੰਪਿੰਗ ਹੈਗੀ ਆ ਇਹ ਅਸੀਂ ਰੋਕਵਾ ਸਕਦੇ ਆ ਨਾ ਇੱਥੇ ਆਪਾਂ ਮੰਨ ਲਓ ਇਹਦਾ ਹੱਲ ਕਰ ਸਕਦੇ ਆ ਜਾਂ ਲੋਕਲ ਸੜਕਾਂ ਕਰ ਸਕਦੇ ਆ ਜਿਹੜੀਆਂ ਵੱਡੀਆਂ ਸੜਕਾਂ ਉਹ ਵੀ ਕੇ ਰੋਡ ਤੇ ਫੈਡਰਲ ਨੇ ਕਰ ਲਈਆਂ ਹੁੰਦੀਆਂ ਆ ਬਟ ਅਹੀਂ ਉਹਨਾਂ ਨੂੰ ਇੱਕ ਆਪ ਮੈਰੂ ਕਰ ਸਕਦੇ ਆ ਵੀ ਸਾਡੀ ਆ ਪ੍ਰਾਇੋਰਟੀ ਆ ਵੀ ਸਾਡਾ ਇਹਦਾ ਹੱਲ ਕਰੋ ਵੀ ਸਾਡੀ ਪਬਲਿਕ ਤੰਗ ਹੋ ਰਹੀ ਐ ਇਸੇ ਆਪਣੀ ਜੀ ਅੱਛਾ ਜੇ ਅਸੀਂ ਗੱਲ ਕਰੀਏ ਸਾਡੇ ਭਾਈਚਾਰੇ ਦੇ ਸਿੱਖ ਭਾਈਚਾਰੇ ਦੇ ਹੋਰ ਕਿਹੜੇ-ਕਿਹੜੇ ਅਜਿਹੇ ਮੁੱਦੇ ਨੇ ਜਿਹੜੇ ਕਿ ਅਸੀਂ ਰਾਸ਼ਟਰੀ ਪੱਧਰ ਦੇ ਤੌਰ ਤੇ ਦੇਖਦੇ ਹੋਈਏ ਵੀ ਤੁਹਾਨੂੰ ਇਹ ਇਹ ਪ੍ਰੋਬਲਮਸ ਜਿਹੜੀਆਂ ਫੇਸ ਕਰਨੀਆਂ ਪੈ ਰਹੀਆਂ ਨੇ ਭਾਈ ਸਾਹਿਬ ਪ੍ਰੋਬਲਮ ਮੰਨ ਲਓ ਜੇ ਕੱਲਾ ਸਿੱਖ ਭਾਈਚਾਰਾ ਲਈਏ ਆਪਾਂ ਨਾ ਜਾਂ ਆਪਣਾ ਇੰਡੀਅਨ ਏਸ਼ੀਅਨ ਬੈਕਗ੍ਰਾਉਂਡ ਲਈਏ ਤੇ ਪਹੁੰਚਦੇ ਵੇ ਮੈਨੂੰ ਇਹ ਗੱਲ ਕਹਿਣ ਚੀਜ਼ ਕਿ ਨਹੀਂ ਆ ਗਈ ਕਿ ਆਈਵਨ ਕੇ ਮੈਂ ਕਈ ਇਥੇ ਔਰੀਜਿਨਲ ਮਿਲਿਆ ਵਾ ਸਭ ਤੋਂ ਵੱਡਾ ਮੁੱਦਾ ਅੱਜ ਨਾਲ ਪਕਿਆ ਵਾ ਐਲਜੀਬੀਟੀਕਯੂਏ ਦਾ ਜੀ ਇੰਨਾ ਕਿ ਜ਼ਿਆਦਾ ਇਥੇ ਮਤਲਬ ਉਹਦਾ ਰੌਲਾ ਪਿਆ ਵਨ ਇੰਨਾ ਕਿ ਜ਼ਿਆਦਾ ਸਕੂਲਾਂ ਤੱਕ ਉਹ ਪਹੁੰਚ ਚੁੱਕੇ ਆਈਵਨ ਕੇ ਸਕੂਲਾਂ ਦੇ ਟੀਚਰ ਜਿਹੜੇ ਆ ਬੱਚਿਆਂ ਨੂੰ ਧੱਕੇ ਨਾਲ ਪੜਾਈ ਕਰਾ ਰਹੇ ਆ ਧੱਕੇ ਨਾਲ ਉਹਨਾਂ ਨੂੰ ਫੋਰਸ ਕਰ ਰਹੇ ਆ ਵੀ ਤੁਸੀਂ ਕੁੜੀ ਨੂੰ ਕਹਿ ਰਿਹਾ ਤੂੰ ਮਹਿਸੂਸ ਕਰ ਮੈਂ ਮੁੰਡਾ ਵਾ ਮੁੰਡੇ ਨੂੰ ਕਹਿ ਰਿਹਾ ਤੂੰ ਮਹਿਸੂਸ ਕਰ ਮੈਂ ਕੁੜੀ ਆ ਕੁੜੀ ਦਾ ਕਿ ਲੱਗਦਾ ਹਨਾ ਮਤਲਬ ਕਿਉਂਕਿ ਬੱਚੇ ਆ ਉਹਨਾਂ ਨੇ ਤਾਂ ਪ ਇਸ ਹੁੰਦੇ ਹਾਰਮਨ ਚੇਂਜ ਹੁੰਦੇ ਹਨ ਬੱਚਿਆਂ ਦੇ ਮੂਡ ਸਿੰਗ ਉਹ ਹੁੰਦੇ ਆ ਉਹਨ ਬੱਚਿਆਂ ਨੂੰ ਨਹੀਂ ਪਤਾ ਸਹੀ ਗਲਤ ਕੀ ਆ ਤੁਹਾਨੂੰ ਹੀ ਪਤਾ ਕਿ ਬੱਚੇ ਟੀਚਰ ਦੀ ਗੱਲ ਵੱਧ ਮੰਨਦੇ ਆ ਘਰੇ ਪੇਰੈਂਟਸ ਗੱਲ ਘੱਟ ਮੰਨਦੇ ਆ ਹਨ ਜੀ ਤੇ ਉਹਦਾ ਕਰਕੇ ਸਾਡਾ ਫਿਊਚਰ ਜਿਹੜਾ ਇੱਥੇ ਬਹੁਤ ਜ਼ਿਆਦਾ ਮਤਲਬ ਡਾਰਕ ਦਿਖਾਈ ਦੇ ਰਿਹਾ ਹੈ ਇਵਨ ਕਿ ਸਾਡਾ ਹੀ ਨਹੀਂ ਬੜੇ ਗੋਰੀਆਂ ਨੂੰ ਇੱਥੇ ਮਿਲੇ ਹਨ ਉਹ ਵੀ ਕਹਿੰਦੇ ਵੀ ਅਸੀਂ ਰੀਅਲੀ ਐਪਰੀਸ਼ੀਏਟ ਕਰਦੇ ਆ ਵੀ ਤੁਸੀਂ ਇਸ ਮੁੱਦੇ ਨੂੰ ਸਮਝ ਰਹੇ ਜੀ ਤੇ ਮੈਂ ਕਹਿੰਦਾ ਮਾਨੂੰ ਲੱਗ ਜਿਹੜੀ ਜਿਹੜੀ ਅੱਗ ਹੈ ਜਿਹੜੀ ਇਹ ਅੱਗ ਹੈ ਸਾਡੇ ਭਾਈਚਾਰੇ ਤੱਕ ਵੀ ਪਹੁੰਚੀ ਇਹਦਾ ਸੇਕ ਬਿਲਕੁਲ ਭਾਜੀ ਪਹੁੰਚੀ ਆ ਜੀ ਮੇਰੇ ਬੱਚੇ ਪੜਦੇ ਐ ਇੱਥੇ ਮੇਰੇ ਫਰੈਂਡਸ ਦੇ ਬੱਚੇ ਸਕੂਲਾਂ 'ਚ ਪੜਦੇ ਆ ਉਹ ਦੱਸਦੇ ਆ ਵੀ ਹਾਨੂੰ ਉੱਥੇ ਟੀਚਰ ਆ ਕੇ ਕਿਦਾਂ ਖੜਨਾ ਗੱਲਾਂ ਕਰਦੇ ਆ ਕਿਦਾਂ ਮਤਲਬ ਇਵਨ ਕਿ ਉਹ ਫੋਰਸ ਕਰ ਰਹੇ ਆ ਵੀ ਤੁਸੀਂ ਮਹਿਸੂਸ ਕਰੋ ਮੁੰਡੇ ਨੇ ਤੂੰ ਕੁੜੀ ਆ ਹਨਾ ਮਤਲਬ ਕਲਾਸਾਂ ਵਿੱਚ ਉਹਨਾਂ ਨੂੰ ਪ੍ਰੋਪਰ ਮਟੀਰੀਅਲ ਦਿੱਤਾ ਜਾ ਰਿਹਾ ਪੜਨ ਵਾਸਤੇ ਇਹਨਾਂ ਚੀਜ਼ਾਂ ਨੂੰ ਪ੍ਰੋਵੋਕ ਕੀਤਾ ਜਾ ਰਿਹਾ ਪੂਰਾ ਇੱਥੇ ਬਿਹਾਈਂਡ ਰੀਜ਼ਨ ਕੀ ਹੈ ਜਦ ਪੇਰੈਂਟਸ ਖੁਸ਼ ਨਹੀਂ ਸਮਾਜ ਖੁਸ਼ ਨਹੀਂ ਧਰਮ ਇਸ ਨੂੰ ਬਹੁਤ ਜ਼ਿਆਦਾ ਗਲਤ ਮੰਨਦਾ ਹੈ ਵੀ ਸਾਡੇ ਧਰਮ ਅਨੁਸਾਰੀ ਵੀ ਨਹੀਂ ਹੈ ਫਿਰ ਅਸੀਂ ਇਹ ਕੀ ਮੈਂ ਕਹ ਲੈਣੇ ਆ ਵੀ ਸਾਡੇ ਕੋਲ ਤਾਂ ਫ੍ਰੀडम ਹੈ ਜੀ ਇਹ ਕਾਦੀ ਫ੍ਰੀडम ਹੈ ਵੀ ਇੱਕ ਫ੍ਰੀडम ਨੂੰ ਰੱਖਦੇ ਹੋਏ ਅਸੀਂ ਬਾਕੀ ਸਾਰੀਆਂ ਜਿਹੜੀਆਂ ਸਾਡੀਆਂ ਆਜ਼ਾਦੀਆਂ ਮਾਂ ਪਿਓ ਦਾ ਅਧਿਕਾਰ ਹੈ ਉਹ ਸਾਰਾ ਕੁਝ ਮਲੀਏ ਮੀਟ ਭਾਜੀ ਫ੍ਰੀडम ਇੱਥੇ ਇੰਨਾ ਕੀ ਆ ਕਿ ਤੁਸੀਂ ਜੌਬ ਕਰ ਸਕਦੇ ਆ ਟੈਕਸ ਪੇ ਕਰ ਸਕਦੇ ਆ ਆਪਣਾ ਵਜਨਾ ਖਾ ਪੀ ਸਕਦੇ ਆ ਤੁਹਾਡੀਆਂ ਆਪਣੀਆਂ ਬਾਉਂਡਰੀ ਖਿੱਚ ਰਹਿ ਕੇ ਤੁਸੀਂ ਆਪਣਾ ਇੰਜੋਏ ਕਰ ਸਕਦੇ ਆ ਜਦੋਂ ਤੁਸੀਂ ਗਵਰਨਮੈਂਟਲ ਨੂੰ ਕਰਦੇ ਆ ਜਾਂ ਜਿਹੜੇ ਸੋ ਕਾਲ ਲੋਕ ਜਿਹੜੇ ਚਲਾ ਰਹੇ ਦੁਨੀਆ ਨੂੰ ਜਦੋਂ ਉਹਨਾਂ ਨੂੰ ਕਰਦੇ ਆ ਤੇ ਸਾਡਾ ਫਿਰ ਕੁਝ ਨਹੀਂ ਹੈਗਾ ਤੁਹਾਨੂੰ ਮੈਂ ਆਧਾਰ ਦਿੰਦਾ ਕਿ ਨਾ ਕੋਵਿਡ ਦੀ ਕੋਵਿਡ ਵਿੱਚ ਮਤਲਬ ਤੁਹਾਨੂੰ ਹੁਣ ਸਭ ਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਧੱਕੇ ਨਾਲ ਸਾਰਾ ਕੁਝ ਕੀਤਾ ਹਨ ਆਪਾਂ ਸਾਰੇ ਇਹ ਕਹਿੰਦਾ ਇਹਨਾਂ ਖੁਦ ਮੰਨਿਆ ਹਨ ਹਨ ਆਪਣੇ ਨੇ WHO ਵੀ ਮੰਨ ਗਿਆ ਸਰਕਾਰਾਂ ਵੀ ਮੰਨ ਗਈਆਂ ਹਨ ਵੀ ਇਹ ਤੁਸੀਂ ਫੋਰਸਪੂਰ ਕੀਤਾ ਦਾ ਨੁਕਸਾਨ ਹੋਇਆਗਾ ਉਦੋਂ ਅਸੀਂ ਕੋਵਿਡ ਦਾ ਵਿਰੋਧ ਕਰਨ ਵਾਸਤੇ ਪ੍ਰੋਟੈਸਟ ਕੀਤਾ ਇੱਥੇ ਨਾ ਸਿਟੀ ਵਿੱਚ 2.5 ਲੱਖ ਗੋਰੀ ਲਾਲੋ ਜਾਂ ਬਾਕੀ ਕਮਿਊਨਿਟੀ ਦੇ ਬੰਦੇ ਹੀ ਉਹ ਚ ਸਿਰਫ ਅਸੀਂ 10 12 ਸਿੱਖੀ ਸੀ ਨਾ ਤੇ ਸਾਨੂੰ ਸਾਡੇ ਬੰਦੇ ਕਹ ਰਹੇ ਯਾਰ ਤੁਹਾਡਾ ਦੇ ਇਹੀ ਕੰਮ ਹੈ ਹਰ ਤਨ ਪ੍ਰੋਟੈਸਟ ਕਰਨ ਭੱਜ ਜਾਂਦੇ ਜੇ ਹੁਣ ਉਹੀ ਬੰਦੇ ਸਾਨੂੰ ਕਹ ਰਹੇ ਯਾਰ ਤੁਸੀਂ ਉਹ ਸੱਚੇ ਹੀ ਅਸੀਂ ਤੁਹਾਡਾ ਵਿਰੋਧ ਕੀਤਾ ਵੀ ਹੁਣ ਸਾਨੂੰ ਪਤਾ ਵੀ ਸਾਡੇ ਪ੍ਰੋਬਲਮ ਕਿੰਨੀ ਆ ਰਹੀਆਂ ਕੋਵਿਡ ਤੋਂ ਬਾਅਦ ਜੇ ਟੀਕੇ ਲਗਾਉਣ ਤੋਂ ਬਾਅਦ ਹੁਣ ਇਹ ਇਹ ਨਹੀਂ ਕਿ ਜਾ ਇਹਨਾਂ ਨੇ ਇਹਨਾਂ ਨੇ ਉਹ ਜਿਹੜੀ ਯਾਦੀ ਕਹ ਰਹੇ ਨਾ ਉਦੋਂ ਸ਼ਰੇਆਮ ਇੱਕ ਪੀਸਫੁਲ ਪ੍ਰੋਟੈਸਟ ਕਰਦੇ ਉੱਥੇ ਪਬਲਿਕ ਨੂੰ ਇਹਨਾਂ ਨੇ ਪੈਲਟ ਗੰਨ ਉੱਥੇ ਫਾਇਰ ਕੀਤੇ ਜਿਆ ਲੋਕ ਕਿਹਦੀ ਅੱਖ ਘਰਦੀ ਆ ਕਿਹਦਾ ਗੋਡਾ ਭੰਨਦਾ ਕਿਸਦਾ ਨਹੀਂ ਇਹ ਤਾਂ ਇਹ ਤਾਂ ਅਸੀਂ ਸੋਚਦੇ ਹੁੰਦੇ ਸੀ ਸਾਡੇ ਮੁਲਕ ਦੇ ਪੁਲਿਸੀਏ ਕਰਦੇ ਆ ਕਿ ਉੱਥੇ ਵੀ ਇਹ ਸਾਰਾ ਕੁਝ ਚੱਲਦਾ ਇਦਾਂ ਭਾਜੀ ਸਾਰਾ ਕੁਝ ਸੇਮ ਹੀ ਆ ਮਤਲਬ ਸਿੰਪਲ ਜੀ ਗੱਲ ਹੈ ਵੀ ਜਦੋਂ ਅਸੀਂ ਆਪਣੇ ਹੱਦ ਟੱਪ ਗਏ ਸਰਕਾਰ ਨਾਲ ਗੱਲ ਕੀਤੀ ਤੇ ਸਾਨੂੰ ਇਹੋ ਕੁਝ ਹੋਣਾ ਵਾ ਤੁਸੀਂ ਹੋਰ ਸਾਲ ਦੋਸਰ ਖੜ੍ਹਦੇ ਵੇਖੋ ਅੱਗੇ ਕੀ ਡਰਾਮਾ ਹੋਣਾ ਇਹਨਾਂ ਦਾ ਬਹੁਤ ਕੁਝ chalਣ ਲੱਗ ਗਿਆ ਉਹ ਆਪਣਾ ਦੀਪ ਸਿੱਧੂ ਕਰਦਾ ਨਾ ਗੱਲ ਨਿਊ ਔਲਡ ਆਰਡਰ ਦੀ ਇਹ ਸਾਰਾ ਉਸੇ ਦਾ ਫਾਰ ਹੈ ਭਾਜੀ ਅੱਛਾ ਇਹ ਜਿਹੜੀ ਤੁਸੀਂ ਐਲਜੀਬੀਟੀ ਦੀ ਗੱਲ ਕੀਤੀ ਐ ਇਹ ਸਾਰਾ ਸਾਰਾ ਕੁਝ ਉਸੇ ਦੇ ਤਰਿਆ ਤਰਾਇਆ ਹੈਗਾ ਕੋਵਿਡ ਲਾ ਲਓ ਐਲਜੀਬੀਟੀਕਿਊ ਲਾ ਲਓ ਠੀਕ ਐ ਨਾ ਆ ਜਿਹੜੀ ਇਨਫਲੇਸ਼ਨ ਆ ਰਹੀ ਆ ਇਹ ਸਾਰਾ ਇੱਕ ਡਰਾਮਾ ਕ੍ਰੀਏਟ ਕੀਤਾ ਜਾ ਰਿਹਾ ਵਾ ਵੀ ਸਾਨੂੰ ਲੋਕਾਂ ਨੂੰ ਇੱਕ ਕੈਦ ਕਰਨ ਵਾਸਤੇ ਲਾ ਲਓ ਜਾਂ ਸਾਨੂੰ ਲੋਕਾਂ ਨੂੰ ਮਤਲਬ ਹਿਮਿਲੇਟ ਕਰਨ ਵਾਸਤੇ ਲਾ ਲਓ ਜਿੱਦਾਂ ਵੀ ਲਾ ਲਓ ਵੀ ਸਾਨੂੰ ਇਹਨਾਂ ਨੇ ਦੱਸਣਾ ਵੀ ਤੁਸੀਂ ਛੱਡ ਦੋ ਮੈਂ ਕਾਹੇ ਜੋਗੇ ਨਹੀਂ ਆਗੇ ਤੇ ਸਾਨੂੰ ਇਹਨਾਂ ਗੁਲਾਮ ਬਣਾਉਣਾ ਵਾ ਪਹਿਲੋਂ ਗੁਲਾਮੀ ਹੋਰ ਹੁੰਦੀ ਸੀ ਸਲੇਵਜ਼ ਹੁੰਦੇ ਸੀ ਉਹਨਾਂ ਨੂੰ ਇਲੈਕਟ੍ਰੋਨਿਕ ਗ੍ਰਾਮੀ ਲਾ ਲੋ ਜਾਂ ਸਾਡੇ ਵਾਲੇ ਕਰਜ਼ੇ ਦਾ ਬੋਹੇ ਲਾ ਲੋ ਸਾਡੀ ਗੁਲਾਮੀ ਇਹ ਸਾਨੂੰ ਇੰਟਰੈਕਟਿਵ ਦੇ ਕੇ ਸਾਨੂੰ ਗੁਲਾਮ ਕਰਨਾ ਬਸ ਇਹਨਾਂ ਵਾਲੇ ਹਿਸਮੇ ਚ ਸਕੂਲਾਂ ਦੇ ਵਿੱਚ ਪਿਛਲੇ 2 ਸਾਲ ਪਹਿਲੇ ਮੈਂ ਇੱਕ ਇੰਟਰਵਿਊ ਕੀਤੀ ਸੀ ਵੀ ਸਾਡੇ ਬੱਚਿਆਂ ਨੂੰ ਗੁਰਸਿੱਖ ਬੱਚਿਆਂ ਨੂੰ ਵੀ ਕਕਾਰ ਪਹਿਨਣ ਜਾਂ ਦਸਤਾਰ ਦੇ ਉੱਤੇ ਵੀ ਥੋੜੀ ਬਹੁਤੀ ਪ੍ਰੋਬਲਮ ਆਂਦੀ ਹੈ ਕੀ ਉਹ ਪ੍ਰੋਬਲਮ ਸੋਲਵ ਹੋਈ ਕਿ ਨਹੀਂ ਅੱਜ ਵੀ ਪ੍ਰੋਬਲਮ ਇਦਾਂ ਸੋਲਵ ਹੈ ਵੀ ਮੇਰੀ ਬੇਟੀ ਆ ਨਾ ਖੁਦ ਜਿੱਦਾਂ ਬੇਟਾ ਮੇਰਾ ਉਹਨਾਂ ਅਮਰ ਸ਼ਾਗਿਆ ਉਹ ਸਕੂਲ ਜਾਂਦੇ ਆ ਨਾ ਤੇ ਉੱਥੇ ਬੱਚੇ ਨੂੰ ਖੇਡਦੇ ਗਏ ਨੇ ਵੇਖ ਲਈ ਨਹੀਂ ਕੁਰਬਾਨ ਪਾਈ ਹੈ ਨਾ ਪ੍ਰਿੰਸੀਪਲ ਨੇ ਸਾਨੂੰ ਸਾਧ ਲਿਆ ਅਸੀਂ ਪ੍ਰਿੰਸੀਪਲ ਨੂੰ ਐਕਸਪਲੇਨ ਕੀਤਾ ਵੀ ਸਾਡਾ ਇਹ ਧਰਮ ਹੈ ਅਸੀਂ ਬੱਚੇ ਨੇ ਇੱਕ ਵਾਰੀ ਅਮਰਤ ਦੇ ਸ਼ੱਕ ਲਿਆ ਤੇ ਉਹ ਮੁੜ ਕੇ ਕੁਰਬਾਨ ਨਹੀਂ ਲਾਊਗਾ ਹਨਾ ਜਾਂ ਉਹ ਅਮਰਤ ਦੇ ਭੰਗ ਕਰੂਗਾ ਤੇ ਉਹਦੇ ਬਾਅਦ ਤੇ ਉਹ ਮਰਨੇ ਆ ਕਿਉਂਕਿ ਸਾਡੇ ਇਹ ਦੂਜੀ ਅਥਾਰਟੀ ਨਹੀਂ ਹੈ ਕਿ ਇੱਕ ਵਾਰੀ ਸ਼ੱਕ ਲਿਆ ਮੁੜ ਕੇ ਉਹ ਅਮਰਤ ਨਹੀਂ ਭੰਗ ਹੋ ਸਕਦਾ ਮੁੜ ਕੇ ਅਸੀਂ ਬਾਤ ਉਹ ਆਪਸ਼ਨ ਕਿ ਸਕੂਲ ਨੂੰ ਬਚਾਣਾ ਲੱਗੇ ਆਪਣਾ ਫਿਰ ਉਹ ਇਸ ਗੱਲ ਤੇ ਮੰਨੇ ਕਿ ਚਲੋ ਕੋਈ ਗੱਲ ਨਹੀਂ ਤੁਸੀਂ ਅੰਦਰ ਚੋਰੀ ਪਾ ਲਿਆ ਕਰੋ ਮਤਲਬ ਬਹੁਤ ਸਾਰੇ ਸਕੂਲ ਹੈਗੇ ਆ ਜਿਹੜੇ ਅਲਾਉ ਕਰਦੇ ਆ ਪਰ ਹਜੇ ਵੀ ਬਹੁਤ ਸਾਰੇ ਸਕੂਲ ਹੈਗੇ ਆ ਜਿਹੜੇ ਇਸ ਚੀਜ਼ ਨੂੰ ਅਲਾਉ ਨਹੀਂ ਕਰਦੇ ਈਵਨ ਕਿ ਦਸਤਾਰ ਦਸਤਾਰਾਂ ਦਾ ਮੁੱਦਾ ਆਇਆ ਕੜੇ ਦਾ ਮੁੱਦੇ ਹੋਏ ਸ਼ੁਰੂ-ਸ਼ੁਰੂ ਹੈ ਨਾ ਅੱਜ ਤੋਂ ਮੰਨ ਲਓ 5-7 ਸਾਲ ਪਹਿਲੇ ਨੂੰ ਬਹੁਤ ਕਿਸੇ ਰਾਇ 'ਚ ਪਿਛਲੇ ਇੱਕ ਖਬਰ ਆਸਟ੍ਰੇਲੀਆ ਦੀ ਧਰਤੀ ਤੋਂ ਆਂਦੀ ਹੈ ਵੀ ਇੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾ ਦੀ ਜਿਹੜੇ ਬਾਣੀ ਦੀ ਬੇਦਵੀਂ ਹੁੰਦੀ ਆ ਉਹ ਕੀ ਸੀਗਾ ਜੀ ਭਾਈ ਸਾਹਿਬ ਇਹ ਨਾਲ ਅੱਡੇ ਇੱਥੇ ਪਰਤ ਸ਼ਾਇਰ ਪੈਂਦਾ ਕਿ ਆਸਟ੍ਰੇਲੀਆ ਦੇ ਵਿੱਚ ਜੀ ਉੱਥੇ ਕਿਸੇ ਵੱਲੋਂ ਉੱਥੇ ਗੁਰਕਾ ਸਾਹਿਬ ਦੀ ਬੇਰਵੀ ਕੀਤੀ ਗਈ ਜਿਹੜੀ ਕਿ ਬਹੁਤ ਮੰਦਭਾਗੀ ਘਟਨਾ ਸੀ ਈਵਨ ਕਿ ਮੈਨੂੰ ਲੱਗਦਾ ਪਿਛਲੇ 1.5 ਸੌ ਸਾਲ ਦੇ ਵਿੱਚ ਫੋਰਨ ਕੰਟਰੀ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਵਾ ਜੀ ਹੁਣ ਉਹਦੇ ਵਾਸਤੇ ਪਿੱਛੇ ਪ੍ਰੋਟੈਸਟ ਵੀ ਕੀਤੇ ਸੀ ਸਰਕਾਰ ਨੇ ਉਹ ਬੰਦਾ ਫੜ ਵੀ ਲਿਆ ਵਾ ਮਤਲਬ ਉਹ ਫੜ ਕੇ ਪਰ ਇਹਨਾਂ ਨੇ ਦੱਸਿਆ ਵੀ ਹਾਂ ਉਹਦੀ 20 ਸਾਲ ਉਮਰ ਹੀ ਇਹ ਕੋਈ ਆਪਣਾ ਪਤਾ ਨਹੀਂ ਮੁਸਲਮਾਨ ਭਾਈ ਜਾਨ ਕਿਹੜੇ ਭਾਈ ਜਾਨ ਬਿਲੋਂਗ ਕਰਦਾ ਸੀ ਪਰ ਦੱਸਿਆ ਨਹੀਂ ਆ ਕੌਣ ਆ ਪਰ ਇੱਥੇ ਨਾ ਇਦਾਂ ਦੇ ਕਾਨੂੰਨ ਹੀ ਨਹੀਂ ਕਿ ਹੈਗੇ ਕਿ ਜਿਹੜੇ ਆਪਾਂ ਇਸ ਚੀਜ਼ ਨੂੰ ਖੱਲ ਪਾ ਸਕੀਏ ਵੀ ਉਹਨੂੰ ਕੋਈ ਲੰਮੀ ਸਜ਼ਾ ਹੋਵੇ ਵੀ ਜਿਹੜਾ ਅੱਗੇ ਤੋਂ ਵੀ ਅੱਗੇ ਗੁਨਾਹ ਨਾ ਕਰੇ ਕੀ ਤੁਹਾਡਾ ਜਾਂ ਸਾਡਾ ਉੱਥੇ ਕੋਈ ਰਾਈਟ ਨਹੀਂ ਹੈ ਵੀ ਅਸੀਂ ਉੱਥੇ ਰਾਈਟ ਟੂ ਇਨਫੋਰਮੇਸ਼ਨ ਦੇ ਅਕੋਰਡਿੰਗ ਉਹਨਾਂ ਕੋਲੋਂ ਪੁੱਛ ਸਕੀਏ ਵੀ ਸਾਨੂੰ ਦੱਸੋ ਵੀ ਇਹ ਹੈ ਕੌਣ ਸੀ ਇਹ ਸਖਸ਼ ਕੌਣ ਸੀ ਇਹਨੇ ਅਜਿਹਾ ਕੀਤਾ ਕਿਉਂ ਭਾਜੀ ਉਹਨਾਂ ਨੇ ਸੌ ਬਾਹਨੇ ਮਾਰਨੇ ਆ ਜੀ ਵੇਖੋ ਉਹਦੀ ਜਾਨ ਨੂੰ ਖਤਰਾ ਹੋ ਸਕਦਾ ਵਾ ਉਹਦੀ ਪ੍ਰਾਈਵੇਸੀ ਬ੍ਰੀਚ ਹੋ ਸਕਦੀ ਹੈ ਦੱਸਣਾ ਇਹਨਾਂ ਨੇ ਇਵਨ ਕਿ ਉਹਨਾਂ ਇਹਨਾਂ ਦੱਸਤਾ ਵੀ ਹਾਂ ਵੀ 20 ਸਾਲ ਦਾ ਸੀ ਤੇ ਫਲਾਣਾ ਫਲਾਣਾ ਹੈ ਪਰ ਇਹ ਦੱਸਿਆ ਨਹੀਂ ਕੌਣ ਸੀ ਕਿੰਨੇ ਕਰਵਾਇਆ ਵਾ ਅਸਲ ਚ ਮਸਲਾ ਇਹ ਵੀ ਕਰਵਾਇਆ ਕਿੰਨੇ ਆ ਉਹਨੂੰ ਉਹਨੂੰ ਕੌਣ ਸੀ ਬਿਹਾਈਂਡ ਬਿਹਾਈਂਡ ਕੌਣ ਹੈ ਉਹਦੇ ਮਸਲਾ ਤੇ ਉਹ ਆ ਸਾਰਾ ਜੀ ਉਹ ਚੀਜ਼ਾਂ ਨੇ ਨਹੀਂ ਰਿਵੀਲ ਕਰਨੀਆਂ ਦੱਸਣੀਆਂ ਇਹਨਾਂ ਨੇ ਕਿਉਂਕਿ ਇਹਨਾਂ ਆ ਆਧਿਆਇਕ ਕਿਤਾਬ ਆ ਸਾਡੇ ਵਾ ਤੇ ਸਾਡਾ ਹਾਜ਼ਰ ਨਾਜ਼ਰ ਗੁਰੂ ਆ ਜਾਗਦਾ ਜਿਹੁਰ ਗੁਰੂ ਸਾਡਾ ਇਹ ਤੇ ਉਹਨੂੰ ਕਿਤਾਬ ਮੰਨਦੇ ਆ ਇਹਨਾਂ ਵਾ ਤੇ ਇਹਨਾਂ ਤਾਂ ਤੇ ਕੋਈ ਕਾਨੂੰਨੀ ਇੱਥੇ ਹੈਗਾ ਹੁਣ ਇਹਨਾਂ ਨੇ ਸਾਰਾ ਕੰਮ ਆਪਣੇ ਕਾਨੂੰਨ ਦੇ ਅਕੋਰਡਿੰਗ ਕਰਨਾ ਵਾ ਨਾ ਜੀ ਅਸੀਂ ਉਮੀਦ ਕਰਦੇ ਆਂ ਵੀ ਹੁਣ ਜਦੋਂ ਤੁਸੀਂ ਕੌਂਸਲ ਇਲੈਕਸ਼ਨ ਲੜਦੇ ਪਏ ਉਸ ਤੋਂ ਬਾਅਦ ਤੁਹਾਡਾ ਅਗਲਾ ਜਿਹੜਾ ਸਟੈਪ ਹੈ ਉਹ ਕੀ ਹੋਏਗਾ ਭਾਈ ਸਰ ਵੇਖੋ ਕੌਂਸਲ ਇਲੈਕਸ਼ਨ ਬਿਲਕੁਲ ਇੱਕ ਬੇਸ ਆ ਹਨਾ ਈਵਨ ਕਿ ਭਾਵੇਂ ਮੈਂ ਤੈਨੂੰ ਸਿੱਧੀ ਬਲੰਟਲੀ ਗੱਲ ਮੈਨੂੰ ਕਹਾਂ ਜ ਕੋਈ ਹਜ ਨਹੀਂ ਆ ਭਾਵੇਂ ਮੈਂ ਕੱਲ ਨੂੰ ਐਮਪੀ ਬਣ ਜਾਾਂ ਭਾਵੇਂ ਮੈਂ ਮੁੱਖ ਮੰਤਰੀ ਬਣ ਜਾਾਂ ਭਾਵੇਂ ਪ੍ਰਧਾਨ ਮੰਤਰੀ ਬਣ ਜਾਾਂ ਇੱਥੇ ਜਿਹੜੀਆਂ ਉਹ ਪਾਵਰਾਂ ਕੰਮ ਕਰਦੀਆਂ ਹਨਾ ਉਹਨਾਂ ਦਾ ਕੋਈ ਕੁਝ ਨਹੀਂ ਕਰ ਸਕਦਾ ਉਹ ਕਿਹੜੀਆਂ ਪਾਵਰਾਂ ਨੇ ਜੀ ਉਹ ਹੁਣ ਤੁਹਾਨੂੰ ਪਤਾ ਹੈ ਜਿਹੜੇ ਵੀ ਆਪਣੇ ਜਿਹੜੇ ਦੁਨੀਆ ਚ ਚਲਾਉਂਦੇ ਜਿਹੜੇ ਆਪ ਕਹਿੰਦੇ ਨੇ ਵੀ ਫਲਾਨੀ ਕੰਟਰੀ ਦੇ ਇੰਨਾ ਕਰਜ਼ਾ ਵਾ ਫਲਾਣੀ ਘੰਟੇ ਦੇ ਇੰਨਾ ਕਰਜ਼ਾ ਵਾ ਉਹ ਕਿਹੜੇ ਬੰਦੇ ਜਿਹਨਾਂ ਨੇ ਕਰਜ਼ਾ ਉਹ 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 ਕਿਹ ਕਿਹ ਕਿਹਦੇ ਐਗਜ਼ਿਸਟ ਕਰਦੇ ਨੇ ਬੰਦੇ ਉਹ ਕਿਸੇ ਇੰਟਰਵਿਊ ਫੋਨ ਦੇ ਦੌਰਾਨ ਕੁਛ ਲੋਕੇ ਸਵਾਲ ਵੀ ਕਰ ਸਕਦੇ ਵੀ ਹੋ ਸਕਦਾ ਵੀ ਇਹ ਤੁਹਾਡਾ ਵਹਿਮ ਹੋਵੇ ਭਜੀ ਵਹਿਮ ਆ ਮੈਂ ਇੱਕ ਸੁਣੋ ਮੇਰੀ ਗੱਲ ਮੰਨ ਲਓ ਮੈਂ ਐਮਪੀ ਕਾਨੂੰਨ ਬਣ ਗਿਆ ਹੁਣ ਇੱਥੇ ਆਪਣੇ ਮੇਰੇ ਖਿਆਲ ਮੈਨੂੰ ਯਾਦ ਨਹੀਂ ਕਿੱਥੇ ਇੱਕ ਕੋਈ ਮੁਸਲਮ ਆਪਣੇ ਹੈਗਾ ਹੀ ਕੋਈ ਐਮਪੀ ਆਪਣੇ ਕੋਣ ਕੋਈ ਭਾਈ ਆਪਣੇ ਭਾਈਚਾਰੇ ਵਿੱਚ ਕੋਈ ਹੈਗਾ ਹੀ ਉਹਨੇ ਆਪਣੀ ਕਮਿਊਨਿਟੀ ਬਾਤ ਮੇਰੇ ਖਿਆਲ ਸ਼ਾਇਦ ਫਿਲਸਤੀਨ ਦੇ ਆ ਕੇ ਨਾਰਾ ਮਾਰ ਰਿਹਾ ਸੀ ਭਾਜੇ ਨੂੰ ਪਾਰਟੀੋਂ ਕੱਢਤਾ ਹੁਣ ਤੁਸੀਂ ਦੱਸੋ ਕਿ ਇੱਕ ਹਿਊਮਰ ਐਟ ਦੇ ਕੋਈ ਬਾਰੇ ਗੱਲ ਕਰੇ ਉਹਨੂੰ ਪਾਰਟੀੋਂ ਬਾਹਰ ਕੱਢ ਦੋ ਹੁਣ ਵੱਡੀਆਂ ਪਾਰਟੀਆਂ ਜਾ ਕੇ ਦੇਖੋ ਕੁਛ ਇਹਨਾਂ ਹਰੇਕ ਪਾਰਟੀ ਦੇ ਆਪਣੇ ਦਾਇਰੇ ਆ ਇੱਕ ਅਸੀਂ ਉਹਦੇ ਵਿੱਚ ਰਹਿ ਕੇ ਗੱਲ ਕਰਨੀ ਆ ਤੁਸੀਂ ਪੰਜਾਬ ਦੇਖ ਲਓ ਕੋਈ ਬਾਦਲ ਦੇ ਖਿਲਾਫ ਬੋਲਦਾ ਸੀ ਪਾਰਟੀੋਂ ਬਾਹਰ ਕੱਢ ਦਿੰਦੇ ਸੀ ਕੋਈ ਕੈਪਟਨ ਖਿਲਾਫ ਬੋਲਦਾ ਉਹਨੂੰ ਪਾਰਟੀੋਂ ਬਾਹਰ ਕੱਢ ਦਿੰਦੇ ਸੀ ਭਗਵੰਤ ਮਾਨੇ ਖਿਲਾਫ ਬੋਲਿਆ ਸੁੱਚਾ ਸਿੰਘ ਛੋਟੇ ਬਰਬਰ ਕੇ ਬਾਹਰ ਕੱਢਦੇ ਪਾਰਟੀ ਜਿਓ ਇੱਥੇ ਸੇਮ ਹੀ ਆ ਇਹ ਡੈਮੋਕ੍ਰੇਸੀ ਜਿਹੜੀ ਹੈ ਨਾ ਇਹ ਆਲ ਵਰਲਡ ਸੇਮ ਜਿਹਾ ਡਰਾਮਾ ਸਾਰਾ ਚੱਲਦਾ ਹੈ ਤੇ ਫਿਰ ਇਹ ਇੰਨਾ ਕੁਛ ਹੈ ਫਿਰ ਸਾਡੇ ਪੰਜਾਬੀ ਫਿਰ ਇੰਨੇ ਨੇ ਪੈਸਾ ਲਾ ਕੇ ਬਾਹਰ ਨੂੰ ਕਿਉਂ ਭਜਦੇ ਆ ਜੀ ਭਜੀ ਬਾਹਰ ਉਹ ਕਹਿੰਦੇ ਨੇ ਵੀ ਡੋਬ ਦੇ ਕੋ ਤਿੰਕੇ ਦਾ ਸਾਰਾ ਨਾ ਕਹਿੰਦੇ ਜਦਾਂ ਕਿ ਹੁਣ ਜਿਹੜਾ ਉੱਥੇ ਜਿਹੜੇ ਹਾਲਾਤ ਉੱਥੇ ਬਣੇ ਪਏ ਆ ਅਸੀਂ ਸੋਚਦੇ ਆ ਵੀ ਸ਼ਾਇਦ ਇੱਥੇ ਆ ਕੇ ਸਾਡਾ ਵਧੀਆ ਵਾ ਲੋਡ ਡਾਟੇ 'ਚ ਵਧੀਆ ਵਾ ਅਸੀਂ ਵਧੀਆ ਕਮਾਈ ਕੀਤੀ ਆ ਐਸਟੈਬਲਿਸ਼ ਹੋਏ ਆ ਪਰ ਜਿਹੜੇ ਜਿਹੜੀ ਅਸੀਂ ਬਗਾਨੀ ਕੰਟਰੀ ਚ ਆ ਕੇ ਰਹਿ ਰਹੇ ਆ ਨਾ ਅਸਲ ਚ ਸਾਨੂੰ ਸੁਣਨੀ ਤੇ ਉਹਨਾਂ ਦੀ ਪਹਿਣੀ ਹੈ ਉਹਨਾਂ ਤੋਂ ਬਾਹਰ ਹੀ ਤੁਸੀਂ ਵੀ ਇਸ ਗੱਲ ਤੇ ਧਾਰਨੀ ਹੈਗੇ ਹੋ ਵੀ ਸਾਡਾ ਵੀ ਆਪਣਾ ਮੋਲਕ ਆਪਣਾ ਦੇਸ਼ ਹੋਣਾ ਚਾਹੀਦਾ ਭਾਜੀ ਮੈਂ ਕਿ ਸ਼ੁਰੂ ਤੇ ਮੈਂ ਇਲੈਕਸ਼ਨ ਤੇ ਹੋਣਾ ਮੈਂ ਦੀ ਸ਼ੁਰੂ ਤੋਂ ਹੀ ਵੀ ਆਪਣਾ ਰਾਜ ਚਾਹੀਦਾ ਵਾ ਕਿਤੇ ਵੀ ਆਈ ਹੈਗੇ ਆ ਸਾਨੂੰ ਪਿੱਛੇ ਦੇ ਆਪਣਾ ਰਾਜ ਚਾਹੀਦਾ ਜਾਈਦਾ ਵਾ ਇਵਨ ਕਿ ਇੱਥੇ ਵੀ ਸਾਨੂੰ ਪੋਲੀਟੀਕਲੀ ਸਟਰੋਂਗ ਹੋਣਾ ਪੈਣਾ ਵਾ ਪੁਸ਼ ਕਰ ਸਕੀਏ ਨਾ ਕਰ ਸਕੀਏ ਪਰ ਅਸੀਂ ਆਪਣੇ ਭੈਣਾ ਭਰਾ ਨੂੰ ਅਵੇਅਰ ਤੇ ਕਰ ਸਕਦੇ ਹਾਂ ਨਾ ਵੀ ਆਹ ਹਰ ਨਾਲ ਇੱਥੇ ੱੱਕਾ ਹੋ ਰਿਹਾ ਜੇ ਇਹਦੇ ਖਿਲਾਫ ਖੜੀ ਹੈ ਆਪਾਂ ਕਿਉਂਕਿ ਅਵੇਅਰਨੈਸ ਸਭ ਤੋਂ ਵੱਡੀ ਚੀਜ਼ ਆ ਹੁਣ ਦੀਪ ਸਿੱਧੂ ਵੀ ਇਹ ਹੀ ਕਰ ਰਿਹਾ ਸੀ ਦੇ ਅਮਰਪਾਲ ਸਿੰਘ ਵੀ ਇਹ ਹੀ ਕਰ ਰਹੇ ਲੋਕਾਂ ਨੂੰ ਉਹਨਾਂ ਕੋਈ ਕਰਬਾਣਾ ਤੁਸ ਭਾਈ ਦੀਪ ਸਿੱਧੂ ਦੀਆਂ ਬੜੀਆਂ ਐਗਜ਼ਾਮਪਲਾਂ ਦੇ ਰਹੇ ਹੋ ਤੁਹਾਡੇ ਦੋਸਤ ਸੀ ਕਿ ਮਿਲੇਗੇ ਲਈ ਵੀ ਉਹਨਾਂ ਨੂੰ ਭਾਈ ਸਾਹਿਬ ਮੈਂ ਸ਼ਾਇਦ ਮੇਰੇ ਕਰਮ ਇਨੇ ਨਹੀਂ ਤੇਜ਼ ਪਰ ਮਿਲ ਨਹੀਂ ਸਕਿਆ ਉਹਨਾਂ ਦੀ ਐਕਸੀਡੈਂਟ ਹੋਣ ਤੋਂ ਪਹਿਲਾਂ ਮੈਂ ਤਿੰਨ ਦਮ ਵੇਲੇ ਪੰਜਾਬ ਗਿਆ ਹਾਂ ਮੈਂ ਉਹਨੂੰ ਮਿਲਾਂਗੇ ਪਰ ਮੇਰੇ ਕਰਮਾਂ ਨੇ ਨਹੀਂ ਚਾਹਿਆ ਮਿਲਣਾ ਉਹਨਾਂ ਨੂੰ ਆਹ ਜਿਹੜੇ ਗੱਲਾਂ ਸਾਰੀਆਂ ਹੋਈ ਸੀ ਉਹਨਾਂ ਨਾਲ ਹਾਂਜੀ ਇਹਦੇ ਫੋਨ ਦੇ ਉੱਤੇ ਨਹੀਂ ਗੱਲ ਬੋਲਈ ਗਜੀ ਤੁਸੀਂ ਉਹਨਾਂ ਦੀ ਕਿਹੜੀਆਂ ਗੱਲਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਜੀ ਭਾਜੀ ਉਹਨਾਂ ਦਾ ਜਿਹੜਾ ਗੱਲ ਕਰਨ ਦਾ ਤਰੀਕਾ ਹੈ ਨਾ ਉਹ ਐਡਾ ਪੜਿਆ ਲਿਖਿਆ ਇੰਟੈਕਚੁਅਲ ਬੰਦਾ ਹੋਵੇ ਜਿਹੜਾ ਡੀਪ ਸ਼ੀਟ ਦੀ ਗੱਲ ਕਰ ਰਿਹਾ ਵਾ ਜਿਹੜੀਆਂ ਗੱਲਾਂ ਸਾਨੂੰ ਹੁਣ ਸਮਝ ਆ ਰਹੀਆਂ ਹਾਲੀਵੁੱਡ ਜਦੋਂ ਆਪਾਂ ਇਹਨਾਂ ਆਪਾਂ ਸਰਚ ਕਰਦੇ ਹਾਂ ਨਾ ਉਹ ਬੰਦਾ ਇੱਕ ਸਹਿਜ ਸੁਭਾਈ ਨਾ ਆਪਣੀ ਗੱਲ ਬੜੇ ਤਰੀਕੇ ਨਾਲ ਇੱਕ ਆਮ ਬੰਦੇ ਦੇ ਦਿਮਾਗ 'ਚ ਪਾਉਂਦਾ ਏ ਐਨੇ ਸਾਰੇ ਸ਼ਬਦਾਂ ਦੇ ਵਿੱਚ ਇਹ ਦੇਖ ਪਈਛੇ ਵਿਦਵਾਨ ਤੇ ਬਥੇਰੇ ਆ ਗਏ ਆਪਣੀ ਕੌਮ 'ਚ ਹਜੇ ਤੱਕ ਸਾਡੀ ਕੌਮ ਨੂੰ ਸਮਝੀ ਸਮਝਾਈ ਨਹੀਂ ਸਕੇ ਹਜ਼ਾਰਾਂ ਕਿਤਾਬਾਂ ਛੱਡੀਆਂ ਬਦਵਾਨਾਂ ਨੇ ਵਰਦੀਪ ਸਿੰਘ ਨੇ ਆ ਕੇ ਕੁਝ ਸਮੇਂ ਜੀ ਆ ਕੇ ਉਹਨੇ ਸਾਰੀ ਕੌਮ ਨੂੰ ਆਪਣੇ ਵੱਲ ਕਰ ਲਿਆ ਉਹਨੇ ਬਹੁਤ ਧੰਨਵਾਦ ਜੀ ਜੇ ਤੁਸੀਂ ਲਾਸਟ ਵਿੱਚ ਕੋਈ ਮੈਸੇਜ ਦੇਣਾ ਚਾਹੋ ਤਾਂ ਐਸਾ ਏਦਾਂ ਕੀ ਵੇਖੋ ਇੱਥੇ ਆਪਣੇ ਭਾਈਚਾਰੇ ਵਿੱਚ ਜੈਕੂਨ ਵਾਰਡ ਵਿੱਚ ਆਪਣੇ ਹੋਰ ਵੀ ਭੈਣ ਭਰਾ ਖੜੇ ਆ ਬੇਨਤੀ ਇਹੀ ਆ ਕਿ ਆਪਾਂ ਚੰਗੇ ਬੰਦੇ ਦਾ ਸਾਥ ਦੇਈਏ ਤੁਹਾਨੂੰ ਪਤਾ ਵਾ ਸਭ ਨੂੰ ਪਤਾ ਵਾ ਵੀ ਇੱਥੇ ਹਰੇਕ ਨੂੰ ਮੈਂ ਬੜਿਆਂ ਨੂੰ ਸਾਰੇ ਪ੍ਰਗਨ ਮਿਲਿਆ ਵਾ ਗੋਰਿਆਂ ਨੂੰ ਮਿਲਿਆ ਵਾ ਇੱਥੇ ਆਪਣੇ ਪੰਜਾਬੀ ਭਾਈਚਾਰੇ ਮਿਲਿਆ ਵਾ ਇੰਡੀਅਨ ਸਭ ਨੂੰ ਮਿਲਿਆ ਵਾ ਵੀ ਸਾਡਾ ਫਿਊਚਰ ਇੱਥੇ ਇਹਨਾਂ ਨੇ ਤੈਅ ਕਰਨਾ ਗੋਰਿਆਂ ਨੇ ਤੇ ਸਾਡੇ ਉਹ ਫਿਊਚਰ ਨਾਲ ਸਾਡੇ ਬੱਚਿਆਂ ਨਾਲ ਉਹ ਖਿਲਵਾੜ ਕਰ ਰਹੇ ਆ ਧੱਕੇ ਨਾਲ ਟੀਕਲੇ ਸਾਡੇ ਹੁਣ ਧੱਕੇ ਨਾਲ ਸਾਨੂੰ ਐਲਜੀਬੀਟੀ ਵਾਲੇ ਪਾਸੇ ਧੱਕ ਰਹੇ ਆ ਸਾਡੀਆਂ ਸਕੂਲਾਂ ਵਿੱਚ ਸਾਡੀ ਗਿਣਤੀ ਬੱਚਿਆਂ ਜ਼ਿਆਦੀ ਆ ਤੇ ਪੜਾ ਸਾਨੂੰ ਇਟਾਲੀਅਨ ਤੇ ਰਹੇ ਆ ਜਪਾਨੀ ਪੜਾ ਰਹੇ ਆ ਪੰਜਾਬੀ ਨਹੀਂ ਪੜਾ ਰਹੇ ਤੇ ਇਹਦਾ ਹਾਲ ਸਾਨੂੰ ਆਪ ਕਰਨਾ ਪੈਣਾ ਵਾ ਮੈਂ ਇਹੀ ਬਿੰਦ ਕਰੂੰਗਾ ਕਿ ਜਿੰਨੇ ਜੋਗਾ ਮੈਂ ਤੁਹਾਡੇ ਨਾਲ ਖੜਾ ਵਾਂ ਤੇ ਮੇਰਾ ਸਾਥ ਦਿਓ ਤੇ ਆਪਾਂ ਰਲ ਮਿਲ ਕੇ ਇਹਨੂੰ ਕੋੜ ਦੇ ਚੋਂ ਨਿਕਲੀ ਆਪਾਂ ਸਾਡੇ ਕੋਲ ਕੋਈ ਹੱਲ ਨਹੀਂ ਹੈ ਭਾਈ ਸਾਹਿਬ ਜਿੱਥੇ ਆਪਾਂ ਆ ਗਏ ਹਸ ਟਾਈਮ ਤੇ ਜੇ ਆਪਾਂ ਨਾ ਇਕੱਠੇ ਹੋਏ ਤੇ ਤੁਹਾਡਾ ਬਹੁਤ ਧੰਨਵਾਦ ਜੀ